ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਮੁੜ ਤੋਂ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਦੇਣ ਜਾ ਰਹੇ ਹਾਂ ਜੀ ਕਿ ਅੱਜ ਰਾਤ ਪੰਜਾਬ ਦੇ ਮੌਸਮ ਦੇ ਕਿਵੇਂ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਇੱਕ ਜਿਹੜਾ ਸਿਸਟਮ ਪੰਜਾਬ ਦੇ ਨੇੜੇ ਤੇੜੇ ਬਣ ਚੁੱਕਿਆ ਜੀ, ਕਿਉਂਕਿ ਇਹ ਸਿਸਟਮ ਬੀਤੇ ਦਿਨਾਂ ਤੋਂ ਬੰਗਾਲ ਦੀ ਖਾੜੀ ਤੋਂ ਚੱਲਿਆ ਹੋਇਆ ਸੀ ਤੇ ਹੁਣ ਹੌਲੀ ਹੌਲੀ ਇਹ ਪੰਜਾਬ ਕੋਲ ਪਹੁੰਚ ਚੁੱਕਿਆ। ਫਿਲਹਾਲ ਜਿਹੜਾ ਦੇਖਿਆ ਜਾਵੇ ਤਾਂ ਇਹ ਅੰਬਾਲਾ ਸਾਈਡ ਤੋਂ ਪੰਜਾਬ ਦੇ ਵਿੱਚ ਐਂਟਰੀ ਕਰ ਰਿਹਾ, ਜਾਣੀ ਕਿ ਇਹ ਸ਼ੁਰੂਆਤੀ ਤੌਰ ਤੇ ਸਾਨੂੰ ਜ਼ਿਲ੍ਹੇ ਜਿਹੜੇ ਨੇ ਤਿੰਨ ਚਾਰ, ਉਹਨਾਂ ਵਿੱਚ ਫਤਿਹਗੜ੍ਹ, ਪਟਿਆਲਾ, ਮੋਹਾਲੀ, ਚੰਡੀਗੜ੍ਹ ਦੇ ਨੇੜੇ ਤੇੜੇ ਦਾ ਇਲਾਕਾ ਜੀ, ਰੂਪਨਗਰ ਤੋਂ ਲੈ ਕੇ ਨੰਗਲ ਹਰਿਆਣਾ, ਨੰਗਲ ਦੀ ਬੈਲਟ ਜੀ, ਸਾਡੀ ਆਪਣੀ ਨਾਲ ਲੱਗਦੀ ਸ਼੍ਰੀ ਅਨੰਦਪੁਰ ਸਾਹਿਬ ਦੀ ਬੈਲਟ, ਇਹਨਾਂ ਵਿੱਚ ਸ਼ੁਰੂਆਤੀ ਤੌਰ ਤੇ ਸਾਨੂੰ ਇਹ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਤੌਰ ਤੇ ਇਸ ਦਾ ਪੰਜਾਬ ਦੇ ਵੱਲ ਅਸਰ ਬਣਦਾ ਹੋਇਆ ਦਿਖਾਈ ਦੇ ਰਿਹਾ ਇਸ ਇਲਾਕੇ ਤੋਂ, ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਕੀ ਭਾਰਤ ਵੱਲ ਵੀ ਸਾਰਾ ਸਿਸਟਮ ਜਿਹੜਾ ਚੰਗੇ ਤਰੀਕੇ ਨਾਲ ਬਣ ਚੁੱਕਿਆ। ਤੇ ਇਹ ਲਗਭਗ ਸਵੇਰ ਵੇਲੇ ਦੇ ਕਰੀਬ, ਯਾਨੀ ਕਿ ਲਗਭਗ ਸਵੇਰੇ 6-7 ਵਜੇ ਦੇ ਕਰੀਬ ਪੂਰੇ ਪੰਜਾਬ ਵਿੱਚ ਇਹ ਫੈਲਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਦੇ ਵਿੱਚ ਅਗਰ ਗੱਲ ਕਰੀ ਜਾਵੇ ਤਾਂ ਸਭ ਤੋਂ ਅਖੀਰ ਦੇ ਵਿੱਚ ਬਠਿੰਡਾ, ਫਾਜ਼ਿਲਕਾ ਦਾ ਇਲਾਕਾ ਆਉਂਦਾ ਦਿਖਾਈ ਦੇ ਰਿਹਾ ਹੈ। ਇਸ ਇਲਾਕੇ ਵਿੱਚ ਇਸ ਦਾ ਅਸਰ ਸਭ ਤੋਂ ਅਖੀਰ ਵਿੱਚ ਹੋਵੇਗਾ ਤੇ ਬਾਕੀ ਪੰਜਾਬ ਦੇ ਵਿੱਚ ਇਸ ਦਾ ਅਸਰ ਅੱਜ ਰਾਤ ਨੂੰ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਬਹੁਤ ਹੀ ਚੰਗੇ ਹਾਲਾਤ ਨੇ ਕਿ ਲਗਭਗ ਰਾਤ 11 ਵਜੇ ਤੋਂ ਬਾਅਦ ਇਹ ਸਿਸਟਮ ਐਕਟੀਵੇਟ ਹੁੰਦਾ ਪੂਰੇ ਪੰਜਾਬ ਦੇ ਵਿੱਚ ਮੀਂਹਾਂ ਦੇ ਰੂਪ ਵਿੱਚ ਦਿਖਾਈ ਦੇ ਰਿਹਾ। 2 ਤੋਂ 3 ਵਜੇ ਤੱਕ ਇਹ ਲਗਭਗ 70-70% ਪੰਜਾਬ ਨੂੰ ਕਵਰ ਕਰ ਲਵੇਗਾ ਅਤੇ ਸਵੇਰੇ 5 ਤੋਂ 6 ਵਜੇ ਦੇ ਕਰੀਬ 95% ਪੰਜਾਬ ਇਸ ਨੂੰ ਇਹ ਕਵਰ ਕਰ ਲਵੇਗਾ ਤੇ ਲਗਭਗ ਸਿਰਫ ਬਠਿੰਡੇ ਤੋਂ ਫਾਜ਼ਿਲਕੇ ਦਾ ਇਲਾਕਾ ਜਿਹੜਾ ਹੈ ਉਹੀ ਬਚਦਾ ਹੈ, ਜਿਹੜਾ ਕਿ ਸਾਨੂੰ ਕਵਰ ਹੁੰਦਾ ਲੇਟ ਦਿਖਾਈ ਦੇ ਰਿਹਾ ਹੈ। ਚੰਗੇ ਮੀਂਹ ਹੋਣ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਦਿਨ ਦੇ ਵੇਲੇ ਚੰਗੀ ਧੁੱਪ ਪਈ ਹੈ। ਫਿਲਹਾਲ ਸਾਨੂੰ ਸ਼ੁਰੂਆਤੀ ਤੌਰ ਦੇ ਵਿੱਚ ਗਰਮੀ ਵੱਧ ਬਣਦੀ ਦਿਖਾਈ ਦੇਵੇਗੀ, ਪਰ ਜਿਵੇਂ ਜਿਵੇਂ ਮੀਂਹ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਹਵਾ ਦੇ ਵਿੱਚ ਨਮੀ ਦੀ ਮਾਤਰਾ ਬਣਦੀ ਹੋਈ ਦਿਖਾਈ ਦੇ ਰਹੀ ਹੈ, ਗਰਮੀ ਤੁਹਾਨੂੰ ਦੂਰ ਹੁੰਦੀ ਦਿਖਾਈ ਦੇ ਰਹੀ ਹੈ ਜੀ। ਤੇਜ਼ ਹਵਾ ਵੀ ਚੱਲ ਸਕਦੀ ਹੈ। ਹਵਾ ਦੀ ਸਪੀਡ ਜਿਹੜੀ ਹੈ ਉਹ 30 ਤੋਂ 40 ਕਿਲੋਮੀਟਰ ਦੀ ਬਣਦੀ ਹੋਈ ਦਿਖਾਈ ਦੇ ਸਕਦੀ ਹੈ ਕਿਸੇ ਕਿਸੇ ਇਲਾਕੇ ਦੇ ਵਿੱਚ। ਸ਼ੁਰੂਆਤੀ ਤੌਰ ਦੇ ਵਿੱਚ ਦੁਆਬੇ ਦੇ ਵਿੱਚ ਹਵਾ ਤੇਜ਼ ਚੱਲ ਸਕਦੀ ਹੈ, ਜਿਸ ਦੇ ਨਾਲ ਕਿਸਾਨਾਂ ਦਾ ਨੁਕਸਾਨ ਵੀ ਹੋ ਸਕਦਾ ਹੈ। ਝੋਨੇ ਦੀ ਫਸਲ, ਮੱਕੀ ਦੀ ਫਸਲ ਦਾ ਨੁਕਸਾਨ ਜ਼ਿਆਦਾ ਹੋਣ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਅਗਰ ਆਪਾਂ ਹੁਣ ਗੱਲ ਕਰ ਲਈਏ, ਇਸ ਤੋਂ ਇਲਾਵਾ ਸਾਨੂੰ ਕੋਈ ਵੱਡੀ ਕਾਰਵਾਈ ਸ਼ੁਰੂਆਤੀ ਤੌਰ ਵਿੱਚ ਦਿਖਾਈ ਨਹੀਂ ਦੇ ਰਹੀ। ਜੋ ਵੀ ਕਾਰਵਾਈ ਹੈ ਸਾਨੂੰ ਉਹ ਲਗਭਗ 11 ਵਜੇ ਤੋਂ ਲੈ ਕੇ ਸਵੇਰੇ 6-7 ਵਜੇ ਤੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ ਜੀ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੱਲ੍ਹ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਨਵੇਂ ਕਿਸਾਨ ਵੀਰ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਰ ਤੁਹਾਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ ਤਾਂ ਮੌਸਮ ਦੀ ਜਾਣਕਾਰੀ ਦੀ ਹਰੇਕ ਅਪਡੇਟ ਤੁਹਾਨੂੰ ਸਮੇਂ ਸਿਰ ਮਿਲ ਸਕੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ, ਮਿਲਦੇ ਹਾਂ ਜੀ ਸਵੇਰ ਦੀ ਵੀਡੀਓ 'ਚ।